3 ਦਿਨ ਹੋ ਗਏ ਸਾਨੂੰ ਖਪੀ ਜਾਂਦਿਆਂ ਨੂੰ। ਪੈਪ ਨਹੀਂ ਇੱਥੇ ਆਇਆ ਕਿੱਥੋਂ, ਜੋੜ ਕਿੱਥੇ ਆ, ਸਾਰਾ ਪੱਟ ਲਿਆ ਫਰਸ਼। ਇਹ ਭੈਣ ਦਾ ਟੈਂਕੀ 15 ਮਿੰਟਾਂ ਬਾਅਦ ਖਾਲੀ, ਅੱਧ ਘੰਟੇ ਬਾਅਦ ਖਾਲੀ। ਇਹ ਟੁੱਟ ਭੱਜ ਜੀ ਨਾ ਸਾਰਾ ਕਰੀ ਜਾਂਦੇ ਆ। ਦੇਖੋ, ਸਾਰੇ ਜੋੜ ਪੱਟੀ ਬੈਠੇ ਆ। ਨਵਾਂ ਕੰਮ ਕਰਨਾ ਸੌਖਾ ਹੁੰਦਾ ਹੈ, ਟੁੱਟ ਭੱਜ ਜੀ ਕਰਨੀ ਬਾਹਲੀ ਔਖੀ ਹੈ। ਇੱਕ ਤਾਂ ਆਹ ਜੋੜ ਲੀਕ ਸੀਗਾ, ਉਦੋਂ ਕਿਤੇ ਕਾਹਲ 'ਚ ਬਸ ਹੋ ਗਿਆ। ਹੁਣ ਮੁੰਡਾ ਇਹ ਕੱਲ੍ਹ ਦਾ ਲੱਗਿਆ ਹੋਇਆ, ਬੁਰਜੋਂ ਬੰਦਾ ਵਧੀਆ ਪਲੰਬਰ, ਕਾਲਾ ਖਾਲਸਾ, ਇਹ ਤੋਂ ਕਰਾਉਣੇ ਆ। ਦੇਖੋ, ਸਾਰਾ ਪੱਥਰ ਤੇ ਝਿਰੀ ਮਾਰ ਕੇ ਹੁਣ ਨਵੇਂ ਸਿਰੋਂ ਸਪਲਾਈ ਕਰਨੀ ਪਊ। ਆ ਸਾਰਾ ਸਮਾਨ ਸਮੂਨ ਲਿਆਂਦਾ ਵਾ, ਐਲ ਲਵੂ ਜੀ। ਇਹ ਦੇਖਦੇ ਆ ਹੁਣ ਜੇ ਚੱਲੇ ਕੰਮ ਆ ਤੇ ਸਾਰਾ ਰੰਗ ਰੁੰਗ ਜਿਹਾ ਇਹ ਲੀਕਿੰਗ ਕਰਕੇ ਹੀ ਹੋਇਆ ਖਰਾਬ। ਇੱਥੇ ਸੀ ਡੱਗ ਜੀ, ਇਹ ਪੱਟਿਆ। ਹੋਰ ਤਾਂ ਨਹੀਂ ਪਤਾ ਲੱਗਿਆ ਕਾਲੇ ਕਿੱਥੇ ਸੀ ਕੁਛ?
ਹੈਂ ਜੀ?
ਹੋਰ ਤਾਂ ਨਹੀਂ ਪਤਾ ਲੱਗਿਆ ਕਿੱਥੇ ਸੀ ਕੁਛ ਸਪਲਾਈ ਇਹ ਤਾਂ ਖਰਾਬ?
ਖਰਾਬ ਤਾਂ ਮੇਨ ਤਾਂ ਬਸ ਇੱਕ ਤਾਂ ਉਹ ਸੀ ਜਾਂ ਉਹ ਟੀ ਵਾਲੇ ਥਾਂ 'ਚ ਤੀ।
ਹੋਰ ਕਿੰਨਾ ਕੁ ਉਧਰੋਂ ਲੀਕ ਕਿੰਨਾ ਕੁ ਹੁੰਦਾ ਸੀ ਉਹਨਾਂ ਨੂੰ?
ਹੁਣ ਤਾਂ ਖੜਦੇ ਨਹੀਂ ਪਾਣੀ, ਇਹ ਤਾਂ ਇੱਧਰ ਲੀਕ ਆ ਇੱਥੇ।
ਇੱਧਰ ਹੀ ਸੀ। ਕਿੰਨਾ ਕੁ ਹੁੰਦਾ, ਵੱਧ ਚੱਲ ਪਿਆ ਸੀ?
ਉਦੋਂ ਤਾਂ ਪਾਣੀ ਖੜਨ ਲੱਗ ਗਿਆ ਸੀ ਨਾ।
ਹਾਂ।
ਕਿਉਂ ਆਹ ਸਪਲਾਈ ਕੱਟਦੀ ਸੀ ਉਦੋਂ ਆਪਾਂ।
ਹਾਂ।
ਜਦੋਂ ਇਹ ਸਪਲਾਈ ਜੁੜ ਗਈ, ਫਿਰ ਤਾਂ ਖੜੇ ਹੀ ਨਹੀਂਗਾ ਪਾਣੀ।
ਫਿਰ ਤਾਂ ਇੱਥੇ ਹੀ ਆ ਕਿਤੇ ਫਰਕ ਆ।
ਹਾਂ, ਇੱਧਰ।
ਇੱਧਰ ਤਾਂ ਨਹੀਂ ਕਿਤੇ ਹੈਗਾ। ਆਹ ਵੀ ਸਾਰਾ ਦੇਖੋ, ਪਹਿਲਾਂ ਪੱਟਿਆ ਹੋਇਆ, ਪਹਿਲਾਂ ਓਪਨ ਕਰੀ ਪਈ ਆ ਇਹ। ਹੁਣ ਤਾਂ ਵਿੱਚ ਹੀ ਲੁਕ ਗਈ ਸਾਰੀ।
ਹੁਣ ਤਾਂ ਜਿਹੜਾ ਆਹ ਚੀਜ਼ ਆ ਜਿਹੜੀ ਇੱਥੋਂ ਜਾਂਦੀ ਆ ਪੈਪ।
ਹਾਂ।
ਮੈਂ ਬੈਠਾ, ਹੋ ਸਕਦਾ ਵੀ ਇੱਥੋਂ ਨਹੀਂ ਆ ਜਾਂਦੀ ਹੋਵੇ।
ਹਾਂ, ਹੁਣ ਤਾਂ ਕੱਟੇ ਜੋ ਕਨੈਕਸ਼ਨ ਸਾਰਾ।
ਸਾਰਾ ਕੱਟਿਆ ਜਾਊ, ਉੱਥੋਂ ਬਾਹਰੋਂ ਬਾਹਰ ਦੀ ਇੱਥੇ ਜੋੜ ਦਾਂਗੇ ਉੱਤੇ ਉੱਤੇ।
ਠੀਕ ਹੈ, ਇਹਦੇ ਤੇ ਪਲਾਸਟਰ ਲੱਗ ਜੂ ਉੱਤੇ।
ਹਾਂਜੀ।
ਸੀਮੈਂਟ ਪੈ ਜੂ। ਚੱਲ, ਇਹ ਵੀ ਰੋਜ਼ ਦਾ ਕੰਮ ਭੈਣ ਦਾ ਬਾਹਲਾ ਭੈੜਾ ਸੀਗਾ ਯਾਰ। ਰੋਜ਼ ਦੀ ਭੰਨ ਤੋੜ ਕਰਨੀ ਕਿਹੜਾ ਸੌਖੀ ਹੈ। ਕਿਤੇ ਲਾਈਟ ਹੋਵੇ ਨਾ ਹੋਵੇ, ਭੈਣ ਦੀ ਤਾਂ ਖਾਲੀ ਦੀ ਖਾਲੀ। ਟੈਂਕੀ ਤਾਂ 10-15 ਮਿੰਟਾਂ ਬਾਅਦ ਖਾਲੀ ਹੋ ਜਾਂਦੀ ਸੀ। ਚਲੋ, ਇੱਧਰ ਦੇਖਦੇ ਆ। ਆਹ ਭੰਨ ਤੋੜ ਕਰਨੀ ਪਈ ਨਾ ਜਿਹੜੀ, ਇਹ ਗਲਤ ਹੋ ਗਿਆ ਕੰਮ ਯਾਰ। ਆਹ ਤਾਂ ਪੀਸ ਪੈ ਜਾਣਗੇ ਉਵੇਂ ਜੁੱਕਰੀ ਪੱਥਰ ਦੇ ਤਾਂ।
ਹਾਂ, ਤਾਂ ਹੀ ਧਰੇ ਹੋਏ ਨੇ, ਉਹ ਦੇਖ ਕੇ।
ਹਾਂ, ਉਵੇਂ ਜੁੱਕਰੀ ਪੈ ਜਾਣਗੇ। ਚਲੋ।
ਇੱਥੇ ਪਾਈਪ ਆ ਗਈ ਨਾ, ਬਸ ਮਸਾਲਾ ਜਿਹਾ।
ਆਹ ਆ ਗਈ ਪਾਈਪ।
ਹਾਂ।
ਚੱਲ ਬਣਾ ਦੀ ਕਰਾਂ ਗੱਲ, ਹੁਣ ਇਹਦੀ ਮੁੜ ਕੇ ਨਾ ਹੋਵੇ। ਬਹੁਤ ਔਖਾ ਹੋਇਆ ਪਿਆ, ਸਾਰਾ ਖਿੰਡਾ ਖਿੰਡਾ ਹੁਣ ਦੇਖੋ। ਇਹ ਵੱਢ ਟੁੱਕ ਪਹਿਲਾਂ ਵੀ ਕਿੰਨੇ ਵਾਰੀ ਕਰ ਲਿਆ, ਪਹਿਲਾਂ ਹਿਸਾਬ ਚ ਹੀ ਨਹੀਂ ਆਈ ਗੱਲ। ਚਲੋ, ਕਰਾਉਣੇ ਆ ਬਾਈਆਂ ਤੋਂ ਕਹਿ ਕੂ ਕੇ।
ਆਹ ਦੇਖੋ, ਆਹ ਟੈਂਕੀ ਖਾਲੀ ਉਹਦੀ ਹੋ ਜਾਂਦੀ ਸੀ, ਮਸਾਂ ਕੰਮ ਸਿੱਧਾ ਕਰਿਆ। ਹਲੇ ਵੀ ਜੇ ਹੋ ਜੇ, ਆਹ ਲਾਤਾ ਜੋੜ, ਇੱਥੋਂ ਡੰਗੀ ਸੀਗੀ, ਇਹ ਸਿੱਧਾ ਕਰਤਾ ਕੰਮ ਹੁਣ। ਆ ਇੱਧਰ ਪਾਈਪ ਕਰੀ ਜਾਂਦੀ ਆ ਫਿਰ, ਉੱਧਰ ਜੋੜਿਆ ਹੋਇਆ ਸੀ ਕਨੈਕਸ਼ਨ, ਹਨਾ? ਹਾਂ, ਉਹ ਬਾਥਰੂਮਾਂ ਦਾ ਉੱਧਰੋਂ ਲਿਆਉਂਦੇ ਸੀ ਉਰੇ, ਜਿੱਥੇ ਬਾਥਰੂਮਾਂ ਦੀ ਸਕੀਮ ਕਰੀ ਸੀਗੀ, ਉਹਦਾ ਉਰੇ ਲਿਆਉਂਦੇ ਸੀਗੇ ਕੱਢ ਕੇ, ਵੀ ਇੱਥੋਂ ਐਂ ਪਈ ਜੀ ਉੱਧਰ ਨੂੰ। ਚਲੋ ਦੇਖਦੇ ਹਾਂ। ਕਾਲੇ, ਜਿਹੜੀ ਆਹ ਪਾਈਪ ਆਉਂਦੀ ਸੀ ਇੱਧਰੋਂ, ਇਹ ਕਿਵੇਂ ਸੀਗੀ? ਜਿਹੜੀ ਆਹ ਇੱਧਰੋਂ 3-3 ਇੰਚੀ ਪਾਈਪ ਆਉਂਦੀ ਸੀ, ਆਹ ਪਾਈਪ ਆਉਂਦੀ ਜਿਹੜੀ, ਆਹ ਪਾਈਪ ਆਉਂਦੀ, ਇਹ ਅਸੀਂ ਸਕੀਮ ਉੱਥੇ ਬਾਥਰੂਮਾਂ ਦੀ ਰੱਖੀ ਸੀ, ਹਨਾ?
ਇਹ ਤਾਂ ਆਪਾਂ ਜੁੜੀ ਰਹਿ ਜੂਗੀ ਤਾਂ ਕੀ ਹੈ, ਉਹ ਕੱਟਤੀ ਆਪਾਂ ਥੱਲੋਂ।
ਕਿੱਥੋਂ?
ਆਹ ਦੇਖੋ, ਆਪਾਂ ਐਂਡ ਕੈਪ ਨਹੀਂ ਲਾਇਆ ਸੀ ਉਹ।
ਉਹ ਨਹੀਂ ਯਾਰ, ਆਹ ਪਾਈਪ ਜਿਹੜੀ 3 ਇੰਚੀ ਆਉਂਦੀ ਹੈ।
ਇਹਦਾ ਜੁੜ ਜੂ ਜੀ, ਇਹਦਾ ਹਾਲੇ ਕੇਰਾਂ ਆਰਜੀ ਊਂ ਕਰਿਆ ਹੋਇਆ, ਇਹਦਾ ਕੋਈ ਗੱਲ
ਹਾਂ, ਇੱਥੇ ਨਾ ਅਸੀਂ ਬਾਥਰੂਮਾਂ ਤੇ ਰੱਖਿਆ ਹੋਇਆ ਹੈਗਾ ਸਿਸਟਮ।
ਇਹ ਕੇਰਾਂ ਐਂ ਲੱਗ ਜਾਂਦੇ, ਲੱਗ ਜੂ, ਕੋਈ ਗੱਲ ਨਹੀਂ ਪਾਣੀ। ਉਹ ਹੋਇਆ, ਇਹ ਤਾਂ ਊਂ ਚੜਿਆ ਹੋਇਆ ਵਾ। ਉਦੋਂ ਇੱਥੇ ਡੱਗੀ ਬਣ ਕੇ ਫਿਰ ਹੋ ਜੇ ਤੁਹਾਨੂੰ ਆਇਆ, ਜੇ ਕਿਤੇ ਹੋਰ ਹੋਇਆ।
ਫੇਰ ਜੁੜ ਜੂਗਾ ਬਾਅਦ ਚ। ਆਹ ਇੱਥੇ ਪਾਈਪਾਂ, ਇੱਥੇ ਸਾਡੇ ਪਾਈਪਾਂ ਪਾਈਆਂ ਹੋਈਆਂ ਨੇ ਗੀਆਂ, ਇੱਥੋਂ ਲਿਆ ਕੇ ਸਾਰਾ ਐ ਕੱਢਿਆ ਹੋਇਆ ਪਾਣੀ ਉਹਦੇ ਚ ਪਾਉਣ ਨੂੰ।
ਪੱਕਾ ਜੁੜਿਆ ਹੋਇਆ। ਇਹਦਾ ਆਰਜੀ ਚੜਾਈ ਹੋਈ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਊਂ ਡੱਗੀ ਦੇ ਮਾਰੇ ਨਾ ਵੀ ਚੱਲ ਆਪਾਂ ਨੂੰ ਉਹ ਹੋ ਜੂ।
ਆਹੋ, ਉਹ ਤਾਂ ਫੇਰ ਦੋ ਇੱਟਾਂ ਪੱਟ ਕੇ ਫੇਰ ਜੁੜ ਜੂ ਨਾਲ ਜੇ ਜੋੜਨੀ ਹੋਵੇ।
ਉਹਦਾ ਉਹ ਮਾਰ ਕੇ
ਉਹਦਾ ਇੱਧਰ ਵੀ ਪਾਈਪਾਂ ਪਾਈਆਂ ਪਈਆਂ ਨੇ ਐ ਨੂੰ।
ਆਹ ਦੇ ਆਹ ਵੀ ਐ ਜੋੜੀ ਹੋਈ ਇਹਦੇ ਨਾਲ।
ਇਹ ਤਾਂ ਇੱਧਰਲੀ ਜੋੜੀ ਆ ਕੱਲੀ।
ਆ ਉਰਲੇ ਬਾਥਰੂਮ ਦੀ ਜੋੜੀ ਸੀ ਇਹ।
ਹਾਂ, ਇੱਧਰਲੇ ਦੀ।
ਪਰਲੇ ਦੀ ਸਿੱਧੀ ਕੱਢੀ ਹੋਈ ਸੀ ਉੱਧਰ।
ਕੋਈ ਗੱਲ ਨਹੀਂ, ਇਹ ਤਾਂ ਹੋ ਜੂ ਇਹਦਾ।
ਉਹ ਤਾਂ ਕਰਿਆ ਹੋਇਆ ਸਾਰਾ ਜੁਗਾੜ।
ਹੁਣ ਤਾਂ ਬਾਥਰੂਮ ਇੱਥੇ ਨਹੀਂ ਹੋਣਾ, ਬਾਥਰੂਮ ਤਾਂ ਉਹ ਪਹਿਲੇ ਥਾਂ ਤੇ ਹੋਣਾ।
ਚੱਲ ਉਹ ਕੇਰਾਂ ਸਕੀਮ ਰੱਖੀ ਸੀਗੀ। ਹੁਣ ਤਾਂ ਕਿਤੇ ਹੋਰ ਹੀ ਬਣਨਗੇ ਨਵੀਆਂ ਗੁੱਡੀਆਂ, ਨਵੇਂ ਪਟੋਲੇ। ਉਹਨਾਂ ਨੂੰ ਪੱਟ ਲੈਣ ਦੇ ਬਾਈਆਂ ਨੂੰ। ਅੱਜ ਹੋ ਤਾਂ ਜਾਊ ਸਪਲਾਈ।
ਹਾਂਜੀ, ਅੱਜ ਹੁਣੀ ਜੋੜਾਂਗੇ।
ਅੱਛਾ, ਅੱਛਾ, ਪਤਾ ਲੱਗ ਜੂ ਨਾਲੇ।
ਇਹਦਾ ਤਾਂ ਅਸੀਂ ਜੋੜ ਦਿੰਦੇ, ਗੱਲ ਕਰ ਆਪਾਂ ਨੂੰ ਆਹੀ ਵੀ ਆਹ ਕੰਮ ਨਾ ਹੋ ਜਾਏ ਕਿਤੇ ਆਪਣੇ ਨਾਲ।
ਉਹ ਫੇਰ ਕਿਤੇ ਕੱਚਾ ਕੰਮ ਰਹੇ ਤਾਂ ਫੇਰ ਉਹੀ ਉੱਡਾ ਹੀ ਫੇਰ ਰਹਿੰਦਾ। ਹੁਣ ਆਹ ਸੀਮੈਂਟ ਸਾਰਾ ਪਵਾ ਦਿਓ ਜਿੱਥੇ ਜਿੱਥੇ ਪੱਟਿਆ ਹੈਗਾ। ਪਲਾਸਟਰ ਸਾਰਾ ਕਰਾ ਕੇ ਨਾ ਉੱਤੋਂ ਦੀ ਫਿਰ ਭਾਵੇਂ ਮਾੜਾ ਮਾੜਾ ਰੰਗ ਮਰਵਾ ਦਿਆਂਗੇ। ਰੰਗ ਦੀਆਂ ਗੱਲਾਂ ਤਾਂ ਬਾਅਦ ਚ ਨੇ, ਕੇਰਾਂ ਸਿੱਧਾ ਹੋਵੇ। ਪਾਈਪਾਂ ਹੀ ਬਾਹਲੀਆਂ ਹੋ ਜਾਂਦੀਆਂ, ਕੀ ਕਰੂ ਬੰਦਾ, ਸਪਲਾਈ ਬਿਨਾਂ ਸਰਦਾ ਨਹੀਂ। ਚਲੋ ਠੀਕ ਹੈ ਜੀ, ਓਕੇ।